ਉੱਪਰ ਵਾਲੀ ਬਣਾ, ਉੱਪਰ ਵਾਲੀ ਬਣਾ ਪਹਿਲੇ।
ਵਧਾ ਉੱਪਰ। ਇਹ ਸਤਾਰਾਂ ਦੇ ਸਾਹਮਣੇ ਬਿਲਕੁਲ ਪੰਪ ਆ ਜੀ ਇੰਡੀਅਨ ਆਇਲ ਦਾ। ਤੁਸੀਂ ਦੇਖ ਸਕਦੇ ਹੋ ਬਿਲਕੁਲ ਸਤਾਰਾਂ ਦੇ ਸਾਹਮਣੇ ਇੰਡੀਅਨ ਆਇਲ ਦਾ ਪੰਪ ਆ। ਜਿਹੜੇ ਪਹਿਲਾਂ
ਤੇ ਪਹਿਲਾਂ ਬੰਦੇ ਨੇ ਭਰਨ ਦੇ ਮਨਾ ਕਰਤੀ। ਇਹ ਬੰਦਾ ਕਹਿੰਦਾ ਵੀ ਸੰਡੇ ਨੂੰ ਬੰਦ ਹੁੰਦਾ ਹੈ, ਕਹਿੰਦਾ ਮਸ਼ੀਨ ਖਰਾਬ ਆ।
ਵੀ ਮਸ਼ ਨਾ ਜੀ ਨਾ, ਮਸ਼ੀਨ ਖਰਾਬ ਆ, ਲਾਈਟ ਭੱਜੀ ਹੋਈ ਆ।
ਜਦੋਂ ਅਸੀਂ ਪ੍ਰੈਸ਼ਰ ਪਾਇਆ ਜਦ ਵੀ ਮਸ਼ੀਨ ਚੱਲ ਗਈ। ਤੇ ਇੰਡੀਅਨ ਆਇਲ ਦਾ ਪੰਪ ਆ।
हवा कहाँ जा रही है?
ਬਰਬਰ
हवा कहाँ जा रही है?
ਖਰਾਬ ਗਈ।
हवा जा कहाँ रही है?
उसे भरने में तेरे को क्या दिक्कत है? जब उसे नहीं भरवाएगा, पंप वो होती है, ये नहीं होती है।
कहाँ जा रही? हवा नहीं, हवा जा कहाँ रही है? हवा जा कहाँ रही है?
तो फिर मेरे सामने दो दो बार क्यों क्यों गए?
अच्छा, हवा कहाँ जा रही है? आप चल तो रही हवा कहाँ?
वहाँ खोलो ना, नहीं।
ਇਹਨਾਂ ਨੇ ਪ੍ਰਾਈਵੇਟ ਦੁਕਾਨਾਂ ਬਣਾਈਆਂ ਹੋਈਆਂ ਪੰਪਾਂ ਦੇ ਉੱਤੇ ਜੀ। ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਦੇ ਬਿਲਕੁਲ ਸਤਾਰਾਂ ਦੇ ਸਾਹਮਣੇ ਪੰਪ ਆ ਬਾਈ ਦਾ।
ਪ੍ਰੈਸ਼ਰ ਖਰਾਬ ਹੈ, ਉਹ ਤਾਂ ਖਰਾਬ ਹੈ ਬਾਈ। ਇਹ ਕਹਿੰਦਾ ਖਰਾਬ ਆ, ਠੀਕ ਹੈ, ਕਹਿੰਦਾ ਪ੍ਰੈਸ਼ਰ ਨਹੀਂ ਕਰ ਰਿਹਾ, ਕਹਿੰਦਾ ਕੰਮ ਠੀਕ ਹੈ, ਬੇਵਕੂਫ ਬਣਾ ਰਿਹਾ ਬੰਦੇ।
ਇਹ ਕਿਆ ਵੀਰ ਜੀ, ਕਿਆ ਚੱਕਰ ਹੋਇਆ ਤੁਹਾਡੇ ਨਾਲ, ਸਾਰਾ ਦੱਸਿਓ ਮਾੜਾ ਜਿਹਾ।
ਅਸੀਂ ਇੱਥੇ ਤੇਲ ਭਰਵਾਇਆ ਤੇ ਅਸੀਂ ਹਵਾ ਭਰਾਉਣ ਲੱਗੇ ਸੀ ਤੇ ਇਹ ਸਾਨੂੰ ਕਹਿੰਦੇ ਚੱਲਦਾ ਨਹੀਂ ਹੈਗਾ। ਇਹ ਚੱਲ ਵੀ ਗਿਆ, ਹੁਣ ਇਹ ਹਵਾ ਨਹੀਂ ਭਰ ਰਹੇ, ਕਹਿੰਦੇ ਖਰਾਬ ਆ ਇਹ, ਇਹਨਾਂ ਨੂੰ ਠੀਕ ਕਰਾਉਣਾ ਚਾਹੀਦਾ ਹੈ। ਸਾਨੂੰ ਪ੍ਰੋਬਲਮ ਕਰ ਰਹੀ ਹੈ, ਪਹਿਲਾਂ ਵੀ ਕਰ ਰਿਹਾ ਪ੍ਰੋਬਲਮ ਬੰਦੇ।
ਇਹਨਾਂ ਨੇ ਪੰਪ ਦੇ ਉੱਤੇ ਪ੍ਰਾਈਵੇਟ ਬੰਦੇ ਬਿਠਾ ਕੇ ਦੁਕਾਨਦਾਰੀ ਬਣਾ ਲਈ, ਕਹਿਣ ਦਾ ਭਾਵ।
ਇਹਨਾਂ ਨੇ ਪ੍ਰਾਈਵੇਟ ਬੰਦੇ ਬਿਠਾਲੇ ਹੋਏ, ਆਪਣੀ ਦੁਕਾਨ ਚਲਾ ਰਿਹਾ, ਇਹਨੂੰ ਬੰਦ ਕੀਤਾ ਹੋਇਆ ਹੈ ਤੇ ਹਵਾ ਵਾਲਾ ਸਿਸਟਮ ਇਹ ਰੱਖਿਆ ਹੋਇਆ ਇਹਨਾਂ ਨੇ, ਪੈਸੇ ਵਾਲਾ ਭਰਦੇ ਜਿਹੜੇ ਇਹ ਸਿਸਟਮ ਇਹਨੇ ਕਹਿੰਦੇ ਪੈਸੇ ਵਾਲਾ ਭਰਨਾ ਹੈ, ਇਹ ਰੱਖਿਆ ਹੋਇਆ ਅਲੱਗ ਸਿਸਟਮ, ਇਹ ਵਾਲਾ ਚਲਾ ਨਹੀਂ ਰਹੇ ਜੀ ਸਿਸਟਮ।
ਤੁਸੀਂ ਦੇਖ ਸਕਦੇ ਹੋ ਇਹ ਬਾਈ ਦਾ ਪੰਪ ਆ ਜਿਹੜਾ ਇੰਡੀਅਨ ਆਇਲ ਦਾ, ਜਿਹਦੀਆਂ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਇਹ ਪੰਪ ਆ ਜੀ। ਇਹਦੀ ਸ਼ਿਕਾਇਤ ਵੀ ਬਣਦੀ, ਜਿਹੜੀ ਸ਼ਿਕਾਇਤ ਆ ਉਹ ਵੀ ਕਰੀ ਜਾਏਗੀ। ਤੇ ਪਰ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਰਕਾਰ ਨੂੰ, ਚੰਡੀਗੜ੍ਹ ਦੇ ਪ੍ਰਸ਼ਾਸਨ ਨੂੰ ਵੀ ਇਹ ਪੰਪਾਂ ਜਿਹੜੇ ਜ਼ਰੂਰ ਚੈੱਕ ਕਰੇ ਜਾਣ, ਜਿਨ੍ਹਾਂ ਪਰ ਪ੍ਰਾਈਵੇਟ ਦੁਕਾਨਾਂ ਖੋਲ੍ਹੀਆਂ ਹੋਈਆਂ ਇਹਨਾਂ ਨੇ। ਆਹ ਤੁਹਾਨੂੰ ਰੇਟ ਵੀ ਦਿਖਾ ਦਿੰਦੇ ਹਾਂ, ਰੇਟ ਲਿਸਟ ਵੀ ਲੱਗੀ ਹੋਈ ਆ ਬਿਲਕੁਲ। ਤੇ ਇਹਨਾਂ ਨੇ ਖੋਲ੍ਹੀਆਂ ਹੋਈਆਂ ਪ੍ਰਾਈਵੇਟ ਦੁਕਾਨਾਂ ਤੇ ਸਰਕਾਰੀ ਜਿਹੜੀ ਮਸ਼ੀਨ ਆ ਉਹਨੂੰ ਖਰਾਬ ਦੱਸ ਕੇ ਲੋਕਾਂ ਨੂੰ ਮੋੜਿਆ ਜਾ ਰਿਹਾ ਵੀ ਇਹ ਖਰਾਬ ਆ। ਜਦ ਇਹਨਾਂ ਨਾਲ ਗੱਲਬਾਤ ਕਰੀ ਫਿਰ ਇਹਨਾਂ ਨੇ ਜਿਹੜੀ ਮਸ਼ੀਨ ਆ ਔਨ ਵੀ ਹੋ ਗਈ, ਚੱਲ ਵੀ ਗਈ, ਠੀਕ ਹੈ ਨਾ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਇਹ ਵੀਡੀਓ ਨੂੰ ਵੀ ਪ੍ਰਸ਼ਾਸਨ ਤੱਕ ਪਹੁੰਚ ਜਾਵੇ।